ਹਾਂਜੀ, ਸਵਾਗਤ ਹੈ ਜੀ ਆਪਣੇ YouTube channel ਤੇ sran dairy farm ਤੇ। ਜਿਹੜੀ ਆਪਾਂ ਆਹ ਵੀਡੀਓ ਪਾ ਰਹੇ ਜੀ, ਇਹ ਆਪਾਂ ਇਹਦੇ ਫਾਇਦੇ ਲਈ ਪਾ ਰਹੇ ਹਾਂ। ਇਹ 'ਚ ਆਪਾਂ ਕੋਈ ਆਲੇ ਤੋਂ 2 ਰੁਪਈਏ ਨਹੀਂ ਲੈਤੇ, ਨਾ ਕੋਈ 5 ਰੁਪਈਏ ਲੈਣੇ ਆ। ਇਹ ਬਾਈ ਕੋਲ ਕੱਟੀ ਆ ਤੇ ਬਾਈ ਨੇ ਕੱਟੀ ਲਿਆਂਦੀ ਸੀਗੀ। ਇਹ ਮਗਰਲੇ ਲੱਤ ਤੋਂ ਬੈਠੀ ਹੈ ਵਿਚਾਰੀ। ਪੱਠੇ ਪੁੱਠੇ ਪੂਰੇ ਵਧੀਆ ਖਾਂਦੀ ਆ, ਥੱਲੇ ਰੱਖ ਦਿੰਦੇ ਆ ਪੱਠੇ। ਤੇ ਨਾ ਤਾਂ ਵਿਚਾਰੀ ਇਹ ਉੱਠ ਸਕਦੀ ਆ, ਮੂਹਰਲੇ ਲੱਤ ਖੜ੍ਹੀ ਤਾਂ ਹੁੰਦੀ ਆ, ਪਰ ਖੜ੍ਹੀ ਹੋਇਆ ਨਹੀਂ ਜਾਂਦਾ ਇਹ ਤੋਂ। ਜੇ ਕਿਸੇ ਵੀਰ ਕੋਲੇ ਕੋਈ ਦਵਾਈ ਆ ਨਾ, ਬਾਈ ਨੰਬਰ ਸਕਰੀਨ 'ਤੇ ਚੱਲਦਾ ਤੇ ਬਾਈ ਨਾਲ ਜ਼ਰੂਰ ਕਨੈਕਟ ਕਰਿਓ, ਠੀਕ ਹੈ? ਕਿਉਂਕਿ ਆਪਾਂ ਇਹਦਾ ਕੋਈ ਉਹ ਨਹੀਂ ਕਰਿਆ ਆਪਾਂ ਵੀਡੀਓ ਪਾਉਣ ਦਾ ਮਤਲਬ, ਜਾਂ ਕੋਈ ਆਪਾਂ ਪੈਸੇ ਲੈਤੇ ਬਾਈ ਕੋਲੋਂ, ਹੈ ਨਾ। ਆਪਾਂ ਤਾਂ ਵੈਸੇ ਹੀ ਵੀਡੀਓ ਪਾਈ ਆ। ਕਈ ਵਾਰ ਕਿਸੇ ਬੰਦੇ ਨੂੰ, ਪਸ਼ੂਆਂ ਵਾਲੇ ਆਪਣੇ ਵੀਰ ਭਾਈ ਨੂੰ, ਵਪਾਰੀ ਨੂੰ ਵੱਧ ਪਤਾ ਹੁੰਦਾ। ਇਹ ਵਿਚਾਰੀ ਬਾਹਲਾ ਟਾਈਮ ਦੀ ਮੈਂ ਵੇਖਦਾ ਇਹਨੂੰ, ਬਾਈ ਕੋਲੇ ਆਉਂਦਾ ਮੈਂ, ਐਂ ਬੈਠੀ ਰਹਿੰਦੀ ਇਹ, ਨਾ ਉੱਠਦੀ ਆ। ਤੇ ਮਗਰੋਂ ਇਹ ਕਹਿੰਦਾ ਬਾਈ, ਕਹਿੰਦਾ ਲੱਤਾਂ ਤੋਂ ਯਾਰ ਪਤਾ ਨਹੀਂ ਕੀ ਗੱਲ ਆ, ਕਹਿੰਦਾ ਜਾਂ ਪਤਾ ਨਹੀਂ ਚੂਲਾ ਉਤਰਿਆ ਵਾ। ਪਰ ਫਿਰ ਵੀ ਦਵਾਈ ਦਵੂਈ ਤਾਂ ਬਾਈ ਨੇ ਬਹੁਤ ਦਵਾਈ ਆ, ਪਰ ਸੈੱਟ ਨਹੀਂ ਹੋ ਰਹੀ ਕੱਟੀ। ਮੰਨ ਕੇ ਚੱਲੋ ਕੱਟੀ ਬਹੁਤ ਸੋਹਣੀ ਹੈ ਜੀ, ਵੇਖੋ ਸਿੰਗ ਸੁੰਗ ਪੂਰੇ ਮੋੜਦੀ ਹੁੰਦੀ ਹੈ ਨਾ, ਤੇ ਹੋਰ ਕੋਈ ਪ੍ਰੋਬਲਮ ਨਹੀਂ। ਹੁਣ ਆਹ ਥੋੜ੍ਹੀ ਜਿਹੀ ਇੱਕ ਪੂਛ 'ਤੇ ਵੀ ਬਾਹਮਣੀ ਲੱਗ ਗਈ ਸੀ, ਆਹ ਚੈੱਕ ਕਰ ਸਕਦੇ ਹੋ ਤੁਸੀਂ ਆਹ। ਇਹਦਾ ਵੀ ਬਾਈ ਇਲਾਜ ਕਰੀ ਜਾਂਦਾ। ਹੁਣ ਮੰਨ ਕੇ ਚੱਲੋ ਜੀ, ਬੈਠੇ ਪਸ਼ੂ ਦਾ ਫਿਰ ਥੋੜ੍ਹਾ ਫਰਕ ਪੈ ਜਾਂਦਾ, ਲਾਗੇ ਲੱਗ ਜਾਂਦੇ ਨਾ। ਆਪਾਂ ਮੰਨ ਕੇ ਚੱਲੋ ਆਪਣਾ ਕੋਈ ਬਜ਼ੁਰਗ ਹੁੰਦਾ ਜਾਂ ਉਹਨੂੰ ਆਪਾਂ ਬੁੜਾ ਹੋ ਜਾਂਦਾ, ਉਹਦੇ ਲਾਗੇ ਲੱਗ ਜਾਂਦਾ ਬੈਠੇ ਦੇ ਦਾ, ਪਏ ਦੇ, ਹੈ ਨਾ। ਤੇ ਬਾਈ ਨਾਲ ਨਾ ਜ਼ਰੂਰ ਸੰਪਰਕ ਕਰਿਓ ਜੀ, ਕਿਉਂਕਿ ਇਹਦਾ ਹੀ ਫਾਇਦਾ ਹੋ ਜੇ ਵਿਚਾਰੇ ਦਾ ਤੇ ਅਗਾਂਹ ਕੱਟੀ ਦਾ ਹੀ ਫਾਇਦਾ ਹੋ ਜੇ, ਹੈ ਨਾ। ਕਈ ਵਾਰ ਕਿਸੇ ਵੀਰ ਨੂੰ ਜਾਂ ਵਪਾਰੀ ਬੰਦੇ ਨੂੰ ਆਪਣੀ ਨੌਲੇਜ ਹੁੰਦੀ ਹੈ ਨਾ। ਬਾਈ ਨਾਲ ਜ਼ਰੂਰ ਬਾਈ ਨਾਲ ਸੰਪਰਕ ਕਰਿਓ। ਹੋਰ ਕੋਈ ਵਾਸਤੇ ਨਹੀਂ, ਬਾਈ ਕਹਿੰਦਾ ਖਾਂਦੀ ਵਧੀਆ, ਪੱਠੇ ਪੁੱਠੇ ਪੂਰੇ ਖਾਂਦੀ ਆ, ਪਾਣੀ ਪੂਣੀ ਵਧੀਆ ਪੀਂਦੀ ਆ। ਬਸ ਮਗਰਲੇ ਲੱਤਾਂ ਦੀ ਹੈ ਜੀ ਇਹ, ਮਗਰਲੇ ਲੱਤਾਂ ਬੈਠੀ ਆ ਵਿਚਾਰੀ ਇਹ। ਮੇਰਾ ਮਕਸਦ ਇਹੀ ਸੀਗਾ ਵੀਡੀਓ ਪਾਉਣ ਦਾ, ਕਿਉਂਕਿ ਕਿਸੇ ਕੋਲ ਵੀਡੀਓ ਪਹੁੰਚੇ, ਬਾਈ ਨਾਲ ਜ਼ਰੂਰ ਸੰਪਰਕ ਕਰਿਓ। ਆਪਾਂ ਤਾਂ ਮੰਨ ਕੇ ਲਓ ਜੀ ਇਸ ਕੰਮ ਦਾ, ਬੈਠੇ ਪਸ਼ੂ ਦਾ ਨਹੀਂ ਪਤਾ ਆਪਾਂ ਨੂੰ ਕੋਈ ਨੌਲੇਜ, ਹੋਰ ਤਾਂ ਆਪਾਂ ਜਾਂ ਖਾਂਦਾ ਨਾ ਹੋਵੇ ਪਸ਼ੂ, ਪੀਂਦਾ ਨਾ ਹੋਵੇ, ਕੋਈ ਪਾਣੀ ਵੀ ਨਾ ਖਾਂਦਾ ਹੋਵੇ ਜਾਂ ਬੁਖਾਰ ਹੋਵੇ, ਉਹ ਤਾਂ ਗੱਲ ਵੱਖ ਹੁੰਦੀ ਹੈ। ਉਹਦਾ ਟੀਕੇ ਟੂਕੇ ਬਾਈ ਨੇ ਡਾਕਟਰ ਤੋਂ ਟੀਕੇ ਟੂਕੇ ਕਈ ਲਵਾਏ ਆ, ਡਾਕਟਰਾਂ ਨੇ ਪੂਰੀ ਰਾਏ ਦਿੱਤੀ ਨਹੀਂ। ਇਹ ਬਾਈ ਕਹਿੰਦਾ ਜਿੱਦੇ ਗੱਡੀ 'ਚ ਲਿਆਂਦੀ ਆ, ਪਤਾ ਨਹੀਂ ਉੱਦੇ ਹੀ ਹੋਇਆ ਇਹ ਕੰਮ, ਇਹ ਉੱਠੀ ਨਹੀਂ ਮੁੜ ਕੇ ਤਾਂ ਯਾਰ ਬਾਈ। ਮੈਂ ਬਾਈ ਕੋਲ ਕਈ ਵਾਰ ਆਇਆ ਤੇ ਬਸ ਐਂ ਹੀ ਬੈਠੀ ਰਹਿੰਦੀ ਹੈ, ਜਿੰਨੇ ਮਰਜ਼ੀ ਵੇਖ ਲਾ।
ਤੇ ਬਾਈ ਨਾਲ ਬਾਈ ਆਣ ਕੇ ਜ਼ਰੂਰ ਸੰਪਰਕ ਕਰਿਓ। ਅੱਗੇ ਵੀਡੀਓ ਨੂੰ ਸ਼ੇਅਰ ਕਰ ਦਿਓ। ਕਈ ਵਾਰ ਕਿਸੇ ਕੋਲ ਤਜਰਬਾ ਹੁੰਦਾ, ਪੁਰਾਣਾ ਤਜਰਬਾ ਹੁੰਦਾ, ਇਹਨਾਂ ਕੰਮਾਂ ਵਿੱਚ ਦੀ ਬਾਈ ਲੰਘਿਆ ਹੁੰਦਾ ਕਈ ਵਾਰ ਕੋਈ ਬੰਦਾ, ਹੈ ਨਾ। ਤੇ ਨਾਲ ਤਾਂ ਇਹਦਾ ਫਾਇਦਾ ਹੋ ਜੂ, ਨਾਲ ਗਾਂਹ ਵਾਲੇ ਦਾ ਭਲਾ ਦਾ ਭਲਾ ਹੋ ਜੂਗਾ। ਕਿਉਂ ਪੈਸੇ ਤਾਂ ਬਾਈ ਨੇ ਆਪਦੀ ਜੇਬ 'ਚ ਲਾਉਣੇ ਆ, ਆਪਾਂ ਇਕੱਲਾ ਦੱਸਣਾ ਹੀ ਆ ਅਗਲੇ ਨੂੰ। ਧੰਨਵਾਦ ਜੀ। ਵੀਡੀਓ ਕਿਵੇਂ ਲੱਗੀ ਕਮੈਂਟਾਂ 'ਚ ਦੱਸ ਦਿਓ, ਲਾਈਕ ਜ਼ਰੂਰ ਕਰ ਦਿਓ। ਤੇ ਇੱਕ ਵਾਰ ਬਾਈ ਬਣ ਕੇ ਗੱਲ ਜ਼ਰੂਰ ਕਰਿਓ ਬਾਈ ਨਾਲ, ਜਿਹਨੂੰ ਵੀ ਨੌਲਜ ਹੈ ਨਾ। ਧੰਨਵਾਦ ਜੀ, thank you.